ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਸਿੱਖ ਰਾਜ ਕਿਵੇਂ ਬਣਿਆ, ਇਹ ਲਿਖੀ ਹੋਈ ਹੈ ਜੀ ਕਿਤਾਬ ਗਿਆਨੀ ਸੋਹਣ ਸਿੰਘ ਸੀਤਲ ਜੀ ਹੁਣਾਂ ਦੀ। ਵਾਹਿਗੁਰੂ ਜੀ, ਅਸੀਂ ਇੱਕ ਗੱਲ ਦੱਸਣਾ ਚਾਹਾਂਗੇ ਕਿ ਇਹ ਸਾਰੀ ਜਾਣਕਾਰੀ ਜਿਹੜੀ ਅਸੀਂ ਦੇ ਰਹੇ ਹਾਂ, ਇਹ ਇੱਕ ਕਿਤਾਬ ਦੇ ਰੂਪ ਵਿੱਚ ਉਪਲਬਧ ਹੈ ਤੇ ਇਹ ਲੜੀਬੱਧ ਕਰਕੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੇ ਤੇ ਬੇਨਤੀ ਹੈ ਜੀ ਕਿ ਮਾਣਮੱਤੇ ਇਤਿਹਾਸ ਨੂੰ ਸੁਣੋ ਤੇ ਦੂਜਿਆਂ ਨਾਲ ਸ਼ੇਅਰ ਕਰਨ ਦੀ ਖੇਚਲ ਵੀ ਜ਼ਰੂਰ ਕਰੋ। ਜਦੋਂ ਸਿੰਘ ਵੈਰੀ ਦੇ ਘੇਰੇ ਚੋਂ ਨਿਕਲ ਗਏ ਤਾਂ ਸੁੱਖਾ ਸਿੰਘ ਤੇ ਜੱਸਾ ਸਿੰਘ ਨੇ ਸਿੱਖਾਂ ਨੂੰ ਕਿਹਾ ਕਿ ਬਹਾਦਰੋ, ਅਸੀਂ ਵੈਰੀ ਦੇ ਘੇਰੇ ਵਿੱਚੋਂ ਨਿਕਲ ਆਏ ਹਾਂ, ਪਰ ਭਲਕ ਨੂੰ ਉਹ ਫੇਰ ਸਾਡਾ ਪਿੱਛਾ ਕਰੇਗਾ। ਸਾਡਾ ਪੰਧ ਅਜੇ ਦੁਰੇਡਾ ਏ। ਉਸ ਪੰਧ ਵਾਸਤੇ ਸਾਨੂੰ ਘੋੜਿਆਂ, ਹਥਿਆਰਾਂ ਤੇ ਹੋਰ ਵਰਤੋਂ ਦੀਆਂ ਚੀਜ਼ਾਂ ਦੀ ਲੋੜ ਆ। ਸੋਚੋ ਉਹ ਸਾਨੂੰ ਕਿੱਥੋਂ ਮਿਲ ਸਕਦੀਆਂ? ਬਸ ਉਸੇ ਪੰਧ ਦੇ ਵੈਰੀ ਲੱਖੂ ਕੋਲੋਂ। ਸਾਨੂੰ ਨੱਸ ਗਏ ਸਮਝ ਕੇ ਵੈਰੀ ਬੇਫਿਕਰੀ ਨਾਲ ਸੁੱਤਾ ਪਿਆ ਏ। ਇਹ ਵੇਲਾ ਏ ਸਾਡੀ ਸਫਲਤਾ ਦਾ। ਸੁੱਤੇ ਪਏ ਵੈਰੀ ਉੱਤੇ ਹੱਲਾ ਕਰੋ ਤੇ ਮਨ ਪਾਉਂਦਾ ਸਮਾਨ ਲੈ ਆਓ। ਉਹਨਾਂ ਮਰਦਾਂ ਦਾ ਹੌਸਲਾ ਵੇਖੋ, ਅੱਖੇ ਤਾਂ ਵੈਰੀ ਦੇ ਘੇਰੇ ਵਿੱਚੋਂ ਨਿਕਲਣ ਦਾ ਰਾਹ ਕੋਈ ਨਹੀਂ ਲੱਭਦਾ, ਤੇ ਜੇ ਮਰ ਮਰਾ ਕੇ ਬਾਹਰ ਨਿਕਲੇ ਹੀ ਆ ਤਾਂ ਭੌਂ ਕੇ ਵੈਰੀ ਉੱਤੇ ਚੋਟ ਕਰਨ ਦੀ ਧਾਰ ਲਈ ਆ। ਗੁਰਮਤਾ ਪੱਕਾ ਹੋ ਗਿਆ। ਸੁੱਤੇ ਪਏ ਵੈਰੀ ਉੱਤੇ ਸਿੰਘਾਂ ਨੇ ਹੱਲਾ ਬੋਲ ਦਿੱਤਾ। ਜਿਹੜੇ ਕਾਬੂ ਆਏ ਤਲਵਾਰ ਦੀ ਧਾਰ ਲੰਘਾਈ ਤੇ ਜੋ ਕੁਛ ਹੱਥ ਲੱਗਾ ਸਮੇਟ ਕੇ ਚੱਲਦੇ ਬਣੇ। ਵੈਰੀ ਦੀਆਂ ਫੌਜਾਂ ਤਿਆਰ ਹੋਣ ਤੋਂ ਪਹਿਲਾਂ ਹੀ ਖਾਲਸਾ ਫੇਰ ਝੱਲ ਵਿੱਚ ਛਪਨ ਹੋ ਗਿਆ। ਇਸ ਘਟਨਾ ਨੇ ਲਖਪਤ ਦੇ ਅੰਦਰ ਨਵੇਂ ਸਿਰਿਓਂ ਅੱਗ ਲਾ ਦਿੱਤੀ। ਭਰਾ ਦਾ ਸੱਲ ਅਜੇ ਆਠਰਿਆ ਨਹੀਂ ਸੀ ਕਿ ਨਵਾਂ ਪੁੱਤਰ ਦਾ ਸੱਲ ਸੀਨੇ ਪੈ ਗਿਆ। ਫਿਰ ਸਿੱਖਾਂ ਦੀ ਇਹ ਦਲੇਰੀ, ਉਹ ਹਾਰ ਕੇ ਨੱਸੇ ਹੋਏ ਭੌਂ ਕੇ ਸ਼ਾਹੀ ਫੌਜ ਉੱਤੇ ਛਾਪਾ ਮਾਰਨ। ਲਖਪਤ ਨੇ ਮੁਲਖਈਆ ਇਕੱਠਾ ਕਰਕੇ ਢੋਲ ਵਜਾ ਕੇ ਝੱਲ ਵਿੱਚੋਂ ਸ਼ਿਕਾਰ ਵਾਂਗ ਸਿੱਖਾਂ ਨੂੰ ਭਾਲਣ ਤੇ ਲਾ ਦਿੱਤਾ। ਸਿੰਘਾਂ ਆਪਣਾ ਵਾਰ ਕਰਕੇ ਹਰਨ ਹੋਣ ਦੀ ਕੀਤੀ। ਉਹ ਰਾਵੀ ਦੇ ਸੱਜੇ ਕੰਢੇ ਲਾਹੌਰ ਨੂੰ ਆ ਰਹੇ ਸਨ। ਲਖਪਤ ਵੀ ਪਿੱਛਾ ਦਬਾਈ ਮਗਰੇ ਹੀ ਆ ਰਿਹਾ ਸੀ। ਸਿੰਘਾਂ ਨੇ ਰਾਵੀਓਂ ਪਾਰ ਹੋਣ ਦੀ ਠਾਣੀ। ਉਹ ਦੁਪਹਿਰ ਵੇਲੇ ਰਾਵੀ ਦੇ ਕੰਢੇ ਆ ਅੱਪੜੇ। ਦੱਬ ਤੇ ਕਾਨਿਆਂ ਦੇ ਤੁੱਲੇ ਬਣਾ ਕੇ ਸਿੰਘ ਰਾਵੀਓਂ ਪਾਰ ਹੋਏ। ਘੋੜਸਵਾਰ ਤਦ ਤੱਕ ਦਰਿਆ ਟੱਪ ਕੇ ਖੱਬੇ ਪਾਸੇ ਖਲੋ ਰਹੇ ਸੀ ਜਦ ਤੱਕ ਸਾਰਾ ਜਥਾ ਪਾਰ ਨਾ ਲੰਘ ਆਇਆ। ਅਗਲੇ ਪਾਸੇ ਤਿੰਨ ਮੀਲ ਤੱਕ ਬਰੇਤੀ ਸੀ, ਅੱਗ ਵਾਂਗ ਤਪੀ ਹੋਈ ਰੇਤ ਤੇ ਪੈਦਲਾਂ ਵਿੱਚੋਂ ਬਹੁਤਿਆਂ ਦੇ ਪੈਰ ਨੰਗੇ। ਸਵਾਰ ਤਾਂ ਬਰੇੜਾ ਔਖ ਸੌਖੇ ਹੀ ਲੰਘ ਗਏ, ਪਰ ਪੈਦਲਾਂ ਦੇ ਭਾਅ ਦੀ ਬੜੀ ਬੁਰੀ ਬਣੀ। ਪੈਰੀਂ ਛਾਲੇ ਪੈ ਗਏ। ਉਹ ਤਨ ਦੇ ਕੱਪੜੇ ਪਾੜ ਕੇ ਪੈਰਾਂ ਤੇ ਬੰਨ੍ਹ ਕੇ ਉਸ ਮੁਸੀਬਤ ਚੋਂ ਨਿਕਲੇ। ਅੱਗੇ ਰਾਮੇ ਰੰਧਾਵੇ ਦਾ ਇਲਾਕਾ ਸੀ। ਉਹ ਆਪਣੀਆਂ ਧਾੜਾਂ ਲਈ ਸਿੰਘਾਂ ਦਾ ਰਾਹ ਰੋਕੀ ਖੜ੍ਹਾ ਸੀ। ਜਿਹੜੇ ਲਖਪਤ ਦੀਆਂ ਸ਼ਾਹੀ ਫੌਜਾਂ ਦੇ ਘੇਰੇ ਵਿੱਚੋਂ ਨਿਕਲ ਆਏ ਸਨ, ਉਹ ਰਾਮੇ ਦੀਆਂ ਵਾਰਾਂ ਦੇ ਰੋਕੇ ਕਦ ਰਹਿ ਸਕਦੇ?
ਦੋ ਦੋ ਹੱਥ ਕਰਕੇ ਸਿੰਘ ਸ਼੍ਰੀ ਹਰਗੋਬਿੰਦਪੁਰ ਦੇ ਪੱਤਣ ਤੇ ਜਾ ਪੁੱਜੇ। ਇੱਥੋਂ ਬਿਆਸ ਟੱਪ ਕੇ ਉਹਨਾਂ ਦੁਆਬੇ ਵਿੱਚ ਜਾ ਦਿਹਾੜੀ ਕੱਟੀ। ਉੱਥੇ ਅੱਗੇ ਅਦੀਨਾ ਬੇਗ ਫੌਜਾਂ ਲੈ ਕੇ ਚੜ੍ਹ ਆਇਆ। ਉੱਥੇ ਵੀ ਸਿੰਘਾਂ ਨੂੰ ਟਿਕਣਾ ਔਖਾ ਹੋ ਗਿਆ। ਉਹ ਉੱਥੋਂ ਵਾਹੋ ਦਾਈ ਚੱਲੇ ਤੇ ਅਲੀਵਾਲ ਦੇ ਪੱਤਣੋਂ ਲੰਘ ਕੇ ਮਾਲਵੇ ਵਿੱਚ ਜਾ ਪੁੱਜੇ। ਸਰਦਾਰ ਜੱਸਾ ਸਿੰਘ ਕੋਟਕਪੂਰੇ, ਸਰਦਾਰ ਹਰੀ ਸਿੰਘ ਦਿਆਲਪੁਰੇ, ਸਰਦਾਰ ਨੌ ਸਿੰਘ ਪਥਰਾਲੇ ਤੇ ਬਾਬਾ ਦੀਪ ਸਿੰਘ ਨੇ ਲੱਖੀ ਜੰਗਲ ਵਿੱਚ ਜਾ ਕੇ ਜਾ ਡੇਰੇ ਲਾਏ। ਸੁੱਖਾ ਸਿੰਘ ਦਾ ਜਥਾ ਜੈਤੋ ਜਾ ਉਤਰਿਆ। ਉੱਥੇ ਉਸਨੇ ਲੱਤ ਖੋਲੀ ਤੇ ਫੱਟ ਬੰਦ ਤੋਂ ਬਣਾਈ। ਪੰਜ ਛੇ ਮਹੀਨੇ ਉਹ ਐਸੇ ਤਕਲੀਫ ਨਾਲ ਮੰਜੇ ਤੇ ਪਿਆ ਰਿਹਾ। ਲੱਤ ਠੀਕ ਹੋ ਗਈ ਤਾਂ ਉਹ ਸੂਰਮਾ ਫੇਰ ਪਹਿਲਾਂ ਵਾਂਗ ਮਹਿਮਾ ਮਾਰਨ ਲੱਗਾ। ਜਿਹੜੇ ਸਿੰਘ ਪਹਾੜਾਂ ਤੇ ਚੜ੍ਹ ਗਏ, ਉਹਨਾਂ ਵੀ ਬੜੀ ਔਖਿਆਈ ਝੱਲੀ। ਪਹਾੜੀਏ ਉਹਨਾਂ ਦੇ ਵੈਰੀ ਬਣ ਗਏ। ਜੇ ਉਹ ਇੱਕ ਥਾਂ ਤੋਂ ਰਾਤ ਬਰਾਤੇ ਨੱਸ ਕੇ ਦੂਜੀ ਥਾਂ ਜਾਂਦੇ ਤਾਂ ਉਹੋ ਜਿਹਾ ਹੀ ਸਲੂਕ ਅੱਗੋਂ ਹੁੰਦਾ। ਉਹਨਾਂ ਨੂੰ ਮੁੱਲ ਨੂੰ ਵੀ ਕੋਈ ਚੀਜ਼ ਨਾ ਦਿੰਦਾ। ਬੜੀਆਂ ਔਕੜਾਂ ਕੱਟਦੇ ਉਹ ਮੰਡੀ ਤੇ ਕੁੱਲੂ ਵਿੱਚ ਦੀ ਪਹਾੜੋਂ ਪਹਾੜੀ ਚੱਲਦੇ ਹੋਏ ਪੰਜ ਛੇ ਮਹੀਨੇ ਪਿੱਛੋਂ ਕੀਰਤਪੁਰ ਜਾ ਪੁੱਜੇ। ਛੇ ਮਹੀਨੇ ਪਿੱਛੋਂ ਸਿੰਘ ਚਿੱਠੀਆਂ ਪਾ ਕੇ ਤੇ ਸੁਨੇਹੇ ਘੱਲ ਕੇ ਇਕੱਠੇ ਹੋਏ। ਜਿਹੜੇ ਬਸੋਹਲੀ ਆਦਿ ਥਾਵਾਂ ਦੇ ਪਹਾੜੀਆਂ ਨੇ ਕੈਦ ਕਰਕੇ ਸਿੰਘ ਫੜਾਏ ਤੇ ਜਿਹੜੇ ਲਖਪਤ ਦੀ ਫੌਜ ਨੇ ਕੁਛ ਫੜੇ, ਸਾਰੇ ਲਾਹੌਰ ਲਿਆ ਕੇ ਬੁਰੇ ਤਸੀਹੇ ਦੇ ਕੇ ਕਤਲ ਕੀਤੇ ਗਏ। ਲਾਹੌਰ ਦੇ ਦਰਵਾਜ਼ਿਆਂ ਉੱਤੇ ਸਿੰਘਾਂ ਦੇ ਸਿਰਾਂ ਦੇ ਮੁਨਾਰੇ ਉਸਾਰੇ ਗਏ। ਮਾਰਚ ਦੇ ਅਖੀਰ ਜਾਂ ਅਪ੍ਰੈਲ ਦੇ ਆਰੰਭ ਵਿੱਚ ਲਖਪਤ ਨੇ ਸਿੰਘਾਂ ਉੱਤੇ ਚੜ੍ਹਾਈ ਕੀਤੀ ਤੇ ਜੂਨ ਸਤਾਰਾਂ ਸੌ ਛਿਆਲੀ ਦੇ ਅਖੀਰ ਵਿੱਚ ਵਾਪਸ ਮੁੜਿਆ। ਇਹਨਾਂ ਢਾਈ ਮਹੀਨਿਆਂ ਵਿੱਚ ਹਜ਼ਾਰਾਂ ਸਿੱਖ ਕਤਲ ਹੋਏ। ਸਿੱਖ ਇਤਿਹਾਸ ਵਿੱਚ ਇਸ ਨੂੰ ਛੋਟਾ ਘੱਲੂਘਾਰਾ ਕਹਿੰਦੇ ਹਨ। ਕੁਦਰਤ ਨੂੰ ਇਹ ਭਾਉਂਦਾ ਸੀ ਕਿ ਸਿੱਖਾਂ ਨੂੰ ਸਿਰ ਉਠਾਉਣ ਦਾ ਸਮਾਂ ਮਿਲੇ, ਸੋ ਉਹਨੇ ਖਾਨ ਬਹਾਦਰ ਦੇ ਪੁੱਤਰਾਂ ਵਿੱਚ ਫੁੱਟ ਪਾ ਦਿੱਤੀ। ਸ਼ਾਹ ਨਵਾਜ਼ ਖਾਂ ਸਣੇ ਫੌਜ ਦੇ ਇੱਕੀ ਨਵੰਬਰ ਸਤਾਰਾਂ ਸੌ ਛਿਆਲੀ ਈਸਵੀ ਨੂੰ ਸ਼ਾਲਾਮਾਰ ਬਾਗ ਆ ਉਤਰਿਆ। ਅਦੀਨਾ ਬੇਗ, ਕੌੜਾ ਮੱਲ ਤੇ ਹਸ਼ਮਤ ਉੱਲਾ ਖਾਂ ਵੀ ਉਸ ਨਾਲ ਆ ਮਿਲੇ। ਉਹਨਾਂ ਦੀਵਾਨ ਸੂਰਤ ਸਿੰਘ ਨੂੰ ਜਾਹੀਆ ਖਾਂ ਕੋਲ ਭੇਜਿਆ ਕਿ ਖਾਨ ਬਹਾਦਰ ਦੀ ਜਾਇਦਾਦ ਵਿੱਚੋਂ ਪੂਰਾ ਹਿੱਸਾ ਵੰਡ ਕੇ ਦੇਵੇ। ਜਾਹੀਆ ਖਾਨ ਨੂੰ ਵੀ ਆਪਣੀ ਤਾਕਤ ਉੱਤੇ ਮਾਣ ਸੀ, ਸੋ ਉਹ ਅੱਗੋਂ ਲੜਾਈ ਵਾਸਤੇ ਤਿਆਰ ਹੋ ਪਿਆ। ਉਹ ਸਣੇ ਆਪਣੇ ਮਾਤਹਿਤਾਂ ਮੋਮਨ ਖਾਂ, ਲਖਪਤ ਰਾਏ, ਮੀਰ ਨਿਆਮਤ ਖਾਂ ਤੇ ਮੀਰ ਅਮੀਨ ਬੇਗ ਮੈਦਾਨ ਵਿੱਚ ਆ ਗਿਆ। ਦੋਹਾਂ ਭਰਾਵਾਂ ਵਿੱਚ ਚੰਗੀ ਤਲਵਾਰ ਖੜਕੀ। ਅਜੇ ਦੋਹਾਂ ਵਿੱਚੋਂ ਕਿਸੇ ਦੀ ਵੀ ਤਿਆਰੀ ਪੂਰੀ ਨਹੀਂ ਸੀ, ਸੋ ਜਾਹੀਆ ਖਾਂ ਨੇ ਸ਼ਾਹ ਨਵਾਜ਼ ਨੂੰ ਛੇ ਲੱਖ ਰੁਪਏ ਦੇ ਕੇ ਸੁਲ੍ਹਾ ਕਰ ਲਈ। ਸ਼ਾਹ ਨਵਾਜ਼ ਲਾਹੌਰ ਛੱਡ ਕੇ ਬਟਾਲੇ ਨੂੰ ਚਲਾ ਗਿਆ ਤੇ ਉੱਥੇ ਜਾਹੀਆ ਖਾਂ ਦਾ ਬਹੁਤ ਸਾਰਾ ਇਲਾਕਾ ਮੱਲ ਲਿਆ। ਇਹ ਸੁਣ ਕੇ ਜਾਹੀਆ ਖਾਂ ਭੜਕ ਉੱਠਿਆ ਤੇ ਲੜਾਈ ਦੀ ਤਿਆਰੀ ਕਰਨ ਲੱਗਾ, ਪਰ ਇਸ ਤੋਂ ਪਹਿਲਾਂ ਕਿ ਜਾਹੀਆ ਖਾਂ ਹਮਲਾ ਕਰੇ, ਸ਼ਾਹ ਨਵਾਜ਼ ਫੇਰ ਲਾਹੌਰ ਆ ਗਿਆ।
ਸਤਾਰਾਂ ਮਾਰਚ ਸਤਾਰਾਂ ਸੌ ਸੰਤਾਲੀ ਈਸਵੀ ਨੂੰ ਦੋਹਾਂ ਭਰਾਵਾਂ ਵਿੱਚ ਬੜੀ ਲਹੂ ਡੋਲ੍ਹਵੀਂ ਲੜਾਈ ਹੋਈ। ਇਸ ਜੰਗ ਵਿੱਚ ਯਾਹੀਆ ਖਾਂ ਹਾਰ ਗਿਆ। ਸ਼ਾਹ ਨਵਾਜ਼ ਇੱਕੀ ਮਾਰਚ ਨੂੰ ਲਾਹੌਰ ਵਿੱਚ ਵੜਿਆ ਤੇ ਉੱਥੋਂ ਦਾ ਸੂਬੇਦਾਰ ਬਣਿਆ। ਉਹਨੇ ਯਾਹੀਆ ਖਾਂ, ਦੀਵਾਨ ਲਖਪਤ ਰਾਏ ਤੇ ਮੋਮਨ ਖਾਂ ਨੂੰ ਕੈਦ ਕਰ ਲਿਆ। ਉਹਨੇ ਪੁਰਾਣੇ ਸਾਰੇ ਅਫਸਰ ਹਟਾ ਕੇ ਨਵੇਂ ਥਾਪ ਦਿੱਤੇ। ਲਖਪਤ ਦੀ ਥਾਂ ਉਹਨੇ ਆਪਣਾ ਦੀਵਾਨ ਕੌੜਾ ਮੱਲ ਨੂੰ ਬਣਾਇਆ ਤੇ ਅਦੀਨਾ ਬੇਗ ਨੂੰ ਦੁਆਬਾ ਜਲੰਧਰ ਦੀ ਫੌਜਦਾਰੀ ਦਿੱਤੀ। ਸ਼ਾਹ ਨਵਾਜ਼ ਨੇ ਆਪਣੇ ਰਾਜਦੂਤ ਦਿੱਲੀ ਬਾਦਸ਼ਾਹ ਤੇ ਵਜ਼ੀਰ ਕੋਲ ਭੇਜੇ ਤੇ ਕਿ ਉਸ ਨੂੰ ਕਾਨੂੰਨੀ ਤੌਰ ਤੇ ਉੱਤੇ ਲਾਹੌਰ ਦਾ ਸੂਬੇਦਾਰ ਮੰਨ ਲਿਆ ਜਾਵੇ। ਯਾਹੀਆ ਖਾਂ ਦਿੱਲੀ ਦੇ ਵਜ਼ੀਰ ਕਮਰੂਦੀਨ ਖਾਂ ਦਾ ਜਵਾਈ ਸੀ। ਵਜ਼ੀਰ ਨੇ ਸ਼ਾਹ ਨਵਾਜ਼ ਨੂੰ ਲਿਖਿਆ ਕਿ ਪਹਿਲਾਂ ਯਾਹੀਆ ਖਾਂ ਨੂੰ ਰਿਹਾਅ ਕਰੋ, ਫਿਰ ਸੂਬੇਦਾਰੀ ਦੀ ਦਰਖਾਸਤ ਸੁਣੀ ਜਾਵੇਗੀ। ਅੱਗੋਂ ਸ਼ਾਹ ਨਵਾਜ਼ ਨੇ ਲਿਖਿਆ ਕਿ ਪਹਿਲਾਂ ਮੈਨੂੰ ਸੂਬੇਦਾਰੀ ਦੀ ਸਨਦ ਭੇਜੋ, ਫਿਰ ਯਾਹੀਆ ਖਾਂ ਨੂੰ ਰਿਹਾਅ ਕੀਤਾ ਜਾਵੇਗਾ। ਐਸੇ ਝਗੜੇ ਵਿੱਚ ਕੁਝ ਸਮਾਂ ਲੰਘ ਗਿਆ ਤੇ ਯਾਹੀਆ ਖਾਂ ਦੀ ਭੂਆ ਦਰਦਾਨਾ ਬੇਗਮ ਜਾਨੀ ਖਾਂ ਦੇ ਘਰੋਂ ਉਸ ਵੇਲੇ ਲਾਹੌਰ ਵਿੱਚ ਹੀ ਸੀ। ਉਸਨੇ ਇੱਕ ਵੱਡੇ ਸਾਰੇ ਵਲਟੋਹੇ ਵਿੱਚ ਯਾਹੀਆ ਖਾਂ ਨੂੰ ਲੁਕਾ ਕੇ ਆਪਣੇ ਨੌਕਰਾਂ ਨੂੰ ਚੁਕਵਾ ਕੇ ਕੈਦ ਵਿੱਚੋਂ ਬਾਹਰ ਨਸਾ ਦਿੱਤਾ। ਇਸ ਗੱਲ ਦਾ ਪਤਾ ਸ਼ਾਹ ਨਵਾਜ਼ ਖਾਂ ਨੂੰ ਲੱਗਾ ਤਾਂ ਉਹ ਆਪਣੀ ਭੂਆ ਨਾਲ ਬੜਾ ਨਾਰਾਜ਼ ਹੋਇਆ। ਦਰਦਾਨਾ ਬੇਗਮ ਨੇ ਅੱਗੋਂ ਉੱਤਰ ਦਿੱਤਾ ਕਿ ਜੇ ਯਾਹੀਆ ਖਾਂ ਤੈਨੂੰ ਕੈਦ ਕਰ ਲੈਂਦਾ ਤਾਂ ਮੈਂ ਤੈਨੂੰ ਵੀ ਭਰਾ ਦੀ ਕੈਦ ਵਿੱਚੋਂ ਛੁਡਾਉਣ ਵਾਸਤੇ ਇਹੋ ਕੁਛ ਕਰਦੀ। ਯਾਹੀਆ ਖਾਂ ਜੁਲਾਈ ਦੇ ਅਖੀਰ ਵਿੱਚ ਕੈਦ ਵਿੱਚੋਂ ਨੱਸਿਆ ਸੀ। ਹੁਣ ਸ਼ਾਹ ਨਵਾਜ਼ ਬੜਾ ਡਰਿਆ। ਉਹਨੇ ਦਿੱਲੀ ਦੇ ਬਾਦਸ਼ਾਹ ਵੱਲੋਂ ਸੂਬੇਦਾਰੀ ਦੀ ਸਨਦ ਦੀ ਆਸ ਨਾ ਰਹੀ। ਅੰਤ ਉਹਨੇ ਅਫਗਾਨਿਸਤਾਨ ਦੇ ਬਾਦਸ਼ਾਹ ਦਾ ਆਸਰਾ ਲਿਆ। ਅਫਗਾਨਿਸਤਾਨ ਦਾ ਬਾਦਸ਼ਾਹ ਉਸ ਵੇਲੇ ਅਹਿਮਦ ਸ਼ਾਹ ਅਬਦਾਲੀ ਸੀ। ਅਹਿਮਦ ਸ਼ਾਹ ਸੱਦੋ ਸੱਦੀ ਘਰਾਣੇ ਚੋਂ ਸੀ। ਉਸ ਦਾ ਪਿਤਾ ਕਦੇ ਮੁਲਤਾਨ ਆ ਵਸਿਆ ਸੀ। ਇੱਥੇ ਹੀ ਉਹਦੇ ਘਰ ਅਹਿਮਦ ਜੰਮਿਆ ਸੀ। ਨਾਦਰ ਦੇ ਬਾਦਸ਼ਾਹ ਬਣਨ ਤੋਂ ਕੁਝ ਚਿਰ ਪਿੱਛੋਂ ਅਹਿਮਦ ਦਾ ਪਿਤਾ ਜਮਾਨ ਖਾਂ ਤੇ ਵੱਡਾ ਭਰਾ ਜ਼ੁਲਫਕਾਰ ਖਾਂ ਫਿਰ ਆਪਣੇ ਪੁਰਾਣੇ ਘਰ ਸੂਬਾ ਹਿਰਾਤ ਵਿੱਚ ਜਾ ਵਸੇ। ਨਾਦਰ ਬਾਦਸ਼ਾਹ ਬਣਿਆ ਤਾਂ ਜਮਾਨ ਖਾਂ ਸਣੇ ਦੋਹਾਂ ਪੁੱਤਰਾਂ ਦੇ ਉਸ ਦੀ ਨੌਕਰੀ ਵਿੱਚ ਆ ਗਿਆ। ਆਪਣੀ ਕਾਬਲੀਅਤ ਦਾ ਸਦਕਾ ਜ਼ੁਲਫਕਾਰ ਖਾਂ ਦਾ ਹਿਰਾਤ ਦਾ ਸੂਬੇਦਾਰ ਬਣਿਆ ਤੇ ਅਹਿਮਦ ਸ਼ਾਹ ਨਾਦਰ ਦੀਆਂ ਫੌਜਾਂ ਦਾ ਪ੍ਰਧਾਨ ਸੈਨਾਪਤੀ। ਕਹਿੰਦੇ ਕਿ ਯਾਹੀਆ ਖਾਂ ਲਾਹੌਰੋਂ ਨੱਸ ਕੇ ਦਿੱਲੀ ਪੁੱਜਾ। ਉਹਦੇ ਦਿਲ ਉੱਤੇ ਇੰਨੀ ਸੱਟ ਵੱਜੀ ਕਿ ਉਹ ਦੁਨੀਆ ਤੋਂ ਅਪਰਾਮ ਹੋ ਗਿਆ। ਉਹ ਫਰਖਾਬਾਦ ਜਾ ਕੇ ਫਕੀਰ ਹੋ ਗਿਆ। ਲੋਕ ਉਸ ਨੂੰ ਯਾਹੀਆ ਖਾਂ ਦਰਵੇਸ਼ ਕਹਿੰਦੇ। ਅੰਤ ਉਹ ਉੱਥੇ ਹੀ ਮਾਰਿਆ ਗਿਆ ਤੇ ਦਫਨਾਇਆ ਗਿਆ। ਤਾਰੀਖ ਫਰਖਾਬਾਦ ਮੁਹੰਮਦ ਵਲੀ ਅੱਲਾ, ਪੰਨਾ ਪੰਨਾ ਦੋ ਸੌ ਸਤਵੰਜਾ। ਨੌ ਜੂਨ ਸਤਾਰਾਂ ਸੌ ਸੰਤਾਲੀ ਈਸਵੀ ਦੀ ਰਾਤ ਨੂੰ ਨਾਦਰ ਸ਼ਾਹ ਆਪਣੇ ਨੌਕਰਾਂ ਹੱਥੋਂ ਕਤਲ ਹੋ ਗਿਆ। ਅਹਿਮਦ ਸ਼ਾਹ ਨੇ ਨਾਦਰ ਦੇ ਖੂਨੀਆਂ ਨੂੰ ਸਾਖਸ਼ਾਤ ਦੇ ਕੇ ਅਫਗਾਨਿਸਤਾਨ ਦੀ ਬਾਦਸ਼ਾਹੀ ਆਪ ਸੰਭਾਲ ਲਈ। ਹੁਣ ਅਬਦਾਲੀ ਅਬਦਾਲੀ ਯਾਨੀ ਕਿ ਅਹਿਮਦ ਸ਼ਾਹ ਦੇ ਘਰਾਣੇ ਦੀ ਪੁਰਾਣੀ ਅੱਲ ਸੀ। ਉਹਨੇ ਲਕਬ ਦੁਰਾਨੀ ਤੋਂ ਫੇਰ ਲੋਕੀ ਉਸ ਘਰਾਣੇ ਨੂੰ ਦੁਰਾਨੀ ਆਖਣ ਲੱਗ ਪਏ ਸਨ। ਅਹਿਮਦ ਸ਼ਾਹ ਸ਼ਾਹ ਦੁਰਾਨੀ ਲਕਬ ਧਾਰਨ ਕਰਕੇ ਬਾਦਸ਼ਾਹ ਬਣਿਆ। ਸ਼ਾਹ ਵਲੀ ਖਾਂ ਉਸ ਦਾ ਵਜ਼ੀਰ ਤੇ ਜਹਾਨ ਖਾਂ ਪ੍ਰਧਾਨ ਸੈਨਾਪਤੀ ਬਣੇ। ਸਾਰੇ ਅਫਗਾਨਿਸਤਾਨ ਤੇ ਕਬਜ਼ਾ ਜਮਾ ਕੇ ਫਿਰ ਅਬਦਾਲੀ ਨੇ ਹਿੰਦ ਵੱਲ ਮੂੰਹ ਕੀਤਾ। ਉਸਨੇ ਪਿਸ਼ਾਵਰ ਉੱਤੇ ਕਬਜ਼ਾ ਕਰ ਲਿਆ ਤੇ ਉੱਥੋਂ ਦੇ ਪੁਰਾਣੇ ਸੂਬੇਦਾਰ ਨਾਸਰ ਖਾਨ ਨੂੰ ਉੱਥੋਂ ਮਾਰ ਭਜਾਇਆ। ਅਦੀਨਾ ਬੇਗ ਦੀ ਸਲਾਹ ਨਾਲ ਸ਼ਾਹ ਨਵਾਜ਼ ਨੇ ਅਹਿਮਦ ਸ਼ਾਹ ਅਬਦਾਲੀ ਕੋਲੋਂ ਮਦਦ ਮੰਗੀ ਤੇ ਸੂਬਾ ਮੁਲਤਾਨ, ਲਾਹੌਰ ਤੇ ਕਸ਼ਮੀਰ ਉੱਤੇ ਕਬਜ਼ਾ ਕਰਨ ਦੀ ਉਸ ਪਾਸ ਬੇਨਤੀ ਕੀਤੀ। ਉਹਨੇ ਲਿਖਿਆ ਕਿ ਬਾਦਸ਼ਾਹੀ ਅਹਿਮਦ ਸ਼ਾਹ ਦੀ ਹੋਵੇਗੀ ਤੇ ਵਜ਼ੀਰੀ ਸ਼ਾਹ ਨਵਾਜ਼ ਦੀ। ਅਦੀਨਾ ਬੇਗ ਨੇ ਇੱਧਰ ਤਾਂ ਸ਼ਾਹ ਨਵਾਜ਼ ਨੂੰ ਇਹ ਪੱਟੀ ਪੜ੍ਹਾਈ ਤੇ ਉਧਰ ਦਿੱਲੀ ਦੇ ਵਜ਼ੀਰ ਕਮਰੂਦੀਨ ਨੂੰ ਲਿਖ ਭੇਜਿਆ ਕਿ ਸ਼ਾਹ ਨਵਾਜ਼ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਬੁਲਾ ਲਿਆ ਹੈ। ਵਜ਼ੀਰ ਸ਼ਾਹ ਨਵਾਜ਼ ਦਾ ਮਾਮਾ ਸੀ। ਉਸਨੇ ਬੜੇ ਪ੍ਰੇਮ ਨਾਲ ਰਿਸ਼ਤੇਦਾਰੀ ਦਾ ਵਾਸਤਾ ਪਾ ਕੇ ਸ਼ਾਹ ਨਵਾਜ਼ ਨੂੰ ਲਿਖਿਆ ਕਿ ਜੱਦ ਨੂੰ ਲੀਕ ਨਾ ਲਾ, ਦਿੱਲੀ ਦੇ ਬਾਦਸ਼ਾਹ ਨਾਲ ਗਦਾਰੀ ਕਰਨ ਦੀ ਥਾਂ ਲੁਟੇਰੇ ਅਬਦਾਲੀ ਦਾ ਟਾਕਰਾ ਕਰ। ਇਸ ਤਰ੍ਹਾਂ ਸੂਬਾ ਲਾਹੌਰ ਤੇ ਕਾਬਲ ਤੇਰੇ ਹੱਥਾਂ ਵਿੱਚ ਹੋਣਗੇ। ਤੇਰਾ ਮਾਮਾ ਇਸ ਨੇਕ ਕੰਮ ਵਿੱਚ ਜ਼ਰੂਰ ਤੇਰੀ ਮਦਦ ਕਰੇਗਾ। ਇਹ ਚਿੱਠੀ ਪੜ੍ਹ ਕੇ ਸ਼ਾਹ ਨਿਵਾਜ਼ ਅਬਦਾਲੀ ਨਾਲੋਂ ਟੁੱਟ ਕੇ ਦਿੱਲੀ ਦੇ ਬਾਦਸ਼ਾਹ ਨਾਲ ਗੰਢਿਆ ਗਿਆ। ਅਬਦਾਲੀ ਦਿੱਲੀ ਸਰਕਾਰ ਦੀ ਕਮਜ਼ੋਰੀ ਤੋਂ ਚੰਗੀ ਤਰ੍ਹਾਂ ਜਾਣੂ ਸੀ। ਨਾਦਰ ਦੇ ਹਮਲੇ ਵੇਲੇ ਉਹ ਉਸ ਦੇ ਨਾਲ ਦਿੱਲੀ ਆਇਆ ਸੀ। ਸ਼ਾਹ ਨਿਵਾਜ਼ ਦਾ ਬੁਲਾਵਾ ਮੰਨ ਕੇ ਉਹ ਹਿੰਦ ਤੇ ਹਮਲਾ ਕਰਨ ਵਾਸਤੇ ਤਿਆਰ ਹੋ ਪਿਆ। ਉਹ ਅੱਧ ਦਸੰਬਰ ਸਤਾਰਾਂ ਸੌ ਸੰਤਾਲੀ ਈਸਵੀ ਨੂੰ ਪਿਸ਼ਾਵਰ ਤੋਂ ਤੁਰ ਪਿਆ। ਅਟਕ ਪਹੁੰਚ ਕੇ ਉਹਨੇ ਆਪਣਾ ਰਾਜਦੂਤ ਗੁਰਾ ਖਾਂ ਲਾਹੌਰ ਭੇਜਿਆ। ਸ਼ਾਹ ਨਵਾਜ਼ ਨੇ ਅੱਗੋਂ ਉਸ ਦੀ ਗੱਲ ਤੱਕ ਨਾ ਸੁਣੀ, ਕਿਉਂਕਿ ਉਹਦੇ ਉੱਤੇ ਦਿੱਲੀ ਦੇ ਵਜ਼ੀਰ ਦਾ ਜਾਦੂ ਚੱਲ ਗਿਆ ਹੋਇਆ ਸੀ। ਗੁਰਾ ਖਾਂ ਵਾਪਸ ਰੋਹਤਾਸ ਜਾ ਕੇ ਅਬਦਾਲੀ ਨੂੰ ਮਿਲਿਆ। ਅਬਦਾਲੀ ਨੇ ਫਿਰ ਆਪਣਾ ਮੁਰਸ਼ਿਦ ਸੈਯਦ ਸਾਬਰ ਸ਼ਾਹ ਨੂੰ ਲਾਹੌਰ ਭੇਜਿਆ। ਸ਼ਾਹ ਨਵਾਜ਼ ਨੇ ਸੜਦਾ ਬਲਦਾ ਸਿੱਕਾ ਢਾਲ ਕੇ ਸਾਬਰ ਸ਼ਾਹ ਦੇ ਮੂੰਹ ਵਿੱਚ ਪਾ ਕੇ ਮਾਰ ਦਿੱਤਾ। ਇਹ ਖਬਰ ਸੁਣ ਕੇ ਅਬਦਾਲੀ ਕ੍ਰੋਧ ਦਾ ਭਰਿਆ ਛੇਤੀ ਛੇਤੀ ਪੰਧ ਮੁਕਾਉਂਦਾ ਹੋਇਆ ਅੱਠ ਜਨਵਰੀ ਸਤਾਰਾਂ ਸੌ ਅੜਤਾਲੀ ਈਸਵੀ ਨੂੰ ਰਾਵੀ ਕੰਢੇ ਆ ਪੁੱਜਾ ਤੇ ਦਸ ਜਨਵਰੀ ਨੂੰ ਰਾਵੀ ਕੰਢੇ ਸ਼ਾਹਦਰੇ ਆ ਬੈਠਾ। ਉਸ ਕੋਲ ਕੇਵਲ ਅਠਾਰਾਂ ਹਜ਼ਾਰ ਫੌਜ ਸੀ ਤੇ ਤੋਪਖਾਨਾ ਕੋਈ ਨਹੀਂ ਸੀ। ਦੂਜੇ ਪਾਸੇ ਸ਼ਾਹ ਨਵਾਜ਼ ਮੀਆਂ ਮੀਰ ਮੋਰਚਾ ਮੱਲੀ ਬੈਠਾ ਸੀ। ਉਸ ਕੋਲ ਸੱਤਰ ਹਜ਼ਾਰ ਫੌਜ ਤੇ ਬੜਾ ਭਾਰੀ ਤੋਪਖਾਨਾ ਸੀ। ਗਿਆਰਾਂ ਜਨਵਰੀ ਨੂੰ ਦੋਹਾਂ ਦਲਾਂ ਵਿੱਚ ਬੜੀ ਭਾਰੀ ਲੜਾਈ ਹੋਈ। ਸ਼ਾਹ ਨਵਾਜ਼ ਦਾ ਜਰਨੈਲ ਹਸ਼ਮਤੁਲ ਖਾਂ ਲੜਾਈ ਵਿੱਚ ਮਾਰਿਆ ਗਿਆ ਤੇ ਜੁਮਲਾ ਖਾਂ ਕਸੂਰੀ ਸਣੇ ਫੌਜ ਅਬਦਾਲੀ ਨਾਲ ਮਿਲ ਗਿਆ। ਇਸ ਲੜਾਈ ਵਿੱਚ ਸ਼ਾਹ ਨਵਾਜ਼ ਦੀ ਫੌਜ ਪੂਰੀ ਤਰ੍ਹਾਂ ਹਾਰ ਗਈ। ਉਸੇ ਰਾਤ ਉਹ ਦਿੱਲੀ ਨੂੰ ਨੱਸ ਗਿਆ ਤੇ ਉਸ ਦੇ ਮਗਰੇ ਉਹਦੇ ਜਰਨੈਲ ਵੀ। ਬਾਰਾਂ ਜਨਵਰੀ ਨੂੰ ਅਬਦਾਲੀ ਨੇ ਮੁਗਲਪੁਰਾ ਤੇ ਉਹਦੇ ਨੇੜੇ ਤੇੜੇ ਦੇ ਮਹੱਲੇ ਲੁੱਟ ਲਏ। ਸ਼ਾਹ ਨਵਾਜ਼ ਦੇ ਡੇਰੇ ਵਿੱਚੋਂ ਬੇਅੰਤ ਜੰਗੀ ਸਮਾਨ ਅਬਦਾਲੀ ਦੇ ਹੱਥ ਲੱਗਾ। ਹੁਣ ਹੋਰ ਟਾਕਰਾ ਕਰਨ ਵਾਲਾ ਰਹਿ ਕੋਈ ਨਹੀਂ ਸੀ ਗਿਆ, ਸੋ ਸਾਰੇ ਸ਼ਹਿਰ ਉੱਤੇ ਅਬਦਾਲੀ ਦਾ ਕਬਜ਼ਾ ਹੋ ਗਿਆ। ਯਾਹੀਆ ਖਾਂ ਦੇ ਪੁਰਾਣੇ ਅਫਸਰ ਮੋਮਨ ਖਾਂ ਕਸੂਰੀ, ਦੀਵਾਨ ਲਖਪਤ ਰਾਏ ਆਦਿ ਨੇ ਜੋ ਸ਼ਾਹ ਨਵਾਜ਼ ਦੀ ਕੈਦ ਵਿੱਚ ਸਨ, ਅਬਦਾਲੀ ਨੇ ਰਿਹਾ ਕਰ ਦਿੱਤੇ। ਸ਼ਹਿਰ ਦੇ ਪਤਵੰਤਿਆਂ ਦੀ ਬੇਨਤੀ ਮੰਨ ਕੇ ਅਬਦਾਲੀ ਨੇ ਲਾਹੌਰ ਵਿੱਚ ਲੁੱਟ ਨਾ ਪਾਈ, ਪਰ ਇਸ ਬਦਲੇ ਤੀਹ ਲੱਖ ਨਜ਼ਰਾਨਾ ਮੰਗਿਆ। ਇਸ ਵਿੱਚੋਂ ਬਾਈ ਲੱਖ ਉਸੇ ਦਿਨ ਤਾਰ ਦਿੱਤਾ ਗਿਆ। ਅਠਾਰਾਂ ਫਰਵਰੀ ਤੱਕ ਅਬਦਾਲੀ ਲਾਹੌਰ ਰਿਹਾ। ਇਲਾਕੇ ਵਿੱਚ ਪੂਰਾ ਕਬਜ਼ਾ ਜਮਾ ਕੇ ਜੁਮਲਾ ਖਾਂ ਕਸੂਰੀ ਨੂੰ ਆਪਣੇ ਵੱਲੋਂ ਲਾਹੌਰ ਦਾ ਸੂਬੇਦਾਰ ਤੇ ਲਖਪਤ ਰਾਏ ਨੂੰ ਉਸ ਦਾ ਦੀਵਾਨ ਥਾਪ ਕੇ ਉੱਨੀ ਫਰਵਰੀ ਨੂੰ ਅਬਦਾਲੀ ਦਿੱਲੀ ਨੂੰ ਤੁਰਿਆ। ਨਸਿਆ ਹੋਇਆ ਸ਼ਾਹ ਨਵਾਜ਼ ਦਿੱਲੀ ਪੁੱਜਾ ਤਾਂ ਬਾਦਸ਼ਾਹ ਨੇ ਅਬਦਾਲੀ ਦੇ ਟਾਕਰੇ ਲਈ ਦੋ ਲੱਖ ਫੌਜ ਚੜਾਈ। ਉਸ ਫੌਜ ਦੀ ਕਮਾਨ ਅਮਲੀ ਤੌਰ ਤੇ ਵਜ਼ੀਰ ਕਮਰੂਦੀਨ ਦੇ ਹੱਥ ਵਿੱਚ ਸੀ, ਪਰ ਉਸ ਦਾ ਨਾਮ ਧਰੀਕ ਸੈਨਾਪਤੀ ਸ਼ਹਿਜ਼ਾਦਾ ਅਹਿਮਦ ਸੀ। ਪੱਚੀ ਫਰਵਰੀ ਨੂੰ ਸ਼ਾਹੀ ਫੌਜ sarhind ਪਹੁੰਚੀ ਤਾਂ ਪਤਾ ਲੱਗਾ ਕਿ ਉੱਥੋਂ ਦਾ ਫੌਜਦਾਰ ਅਲੀ ਮੁਹੰਮਦ ਖਾਂ ਰੋਹੇਲਾ ਅਬਦਾਲੀ ਦਾ ਨਾਂ ਸੁਣ ਕੇ ਨੱਸ ਗਿਆ ਹੋਇਆ ਹੈ। ਵਜ਼ੀਰ ਖਾਂ ਨੇ ਆਪਣੀਆਂ ਬੇਗਮਾਂ ਤੇ ਸਮਾਨ ਇੱਕ ਹਜ਼ਾਰ ਫੌਜ ਦੀ ਰਾਖੀ ਵਿੱਚ sarhind ਛੱਡਿਆ ਤੇ ਆਪ ਮਾਛੀਵਾੜੇ ਦੇ ਪੱਤਨ ਉੱਤੇ ਜਾ ਬੈਠਾ। ਇੱਕ ਮਾਰਚ ਨੂੰ ਅਬਦਾਲੀ ਲਾਹੌਰ ਪੁੱਜਾ। ਉਹ ਰਾਤੋਂ ਰਾਤ ਦਰਿਆ ਟੱਪ ਕੇ ਦਿਨੇ ਦੋ ਮਾਰਚ ਨੂੰ ਸਰਹੱਦ ਉੱਤੇ ਜਾ ਪਿਆ। ਵਜ਼ੀਰ ਦੀ ਰਖਵਾਲੀ ਫੌਜ ਕਤਲ ਕਰ ਦਿੱਤੀ ਤੇ ਉਸ ਦੀਆਂ ਬੇਗਮਾਂ ਕੈਦ ਕਰ ਲਈਆਂ। ਵਜ਼ੀਰ ਨੂੰ ਇਹ ਖਬਰ ਮਿਲੀ ਤਾਂ ਉਹ ਮਾਛੀਵਾੜੇ ਤੋਂ ਪਿੱਛੇ ਮੁੜਿਆ ਤੇ sarhind ਤੋਂ ਛੇ ਕੋਹ ਲਹਿੰਦੇ ਪਾਸੇ ਮਾਨਪੁਰ ਜਾ ਬੈਠਾ। ਤਿੰਨ ਮਾਰਚ ਨੂੰ ਅਬਦਾਲੀ ਨੇ ਵੀ ਉਹਦੇ ਸਾਹਮਣੇ ਦੋ ਮੀਲ ਦੀ ਵਿੱਥ ਉੱਤੇ ਆ ਮੋਰਚੇ ਮੱਲੇ। ਐਸੇ ਦਿਨ ਤੋਂ ਛੋਟੀਆਂ-ਛੋਟੀਆਂ ਝੜਪਾਂ ਸ਼ੁਰੂ ਹੋ ਗਈਆਂ। ਅੰਤ ਗਿਆਰਾਂ ਮਾਰਚ ਸਤਾਰਾਂ ਸੌ ਸੰਤਾਲੀ ਈਸਵੀ ਨੂੰ ਵੱਡੀ ਲੜਾਈ ਹੋਈ। ਵਜ਼ੀਰ ਕਮਰੂਦੀਨ ਮਾਰਿਆ ਗਿਆ, ਪਰ, ਪਰ ਉਸ ਦੇ ਪੁੱਤਰ ਮਿਓਨੁਲ ਮੁਲਕ ਪ੍ਰਸਿੱਧ ਮੀਰ ਮੰਨੂ ਨੇ ਕ੍ਰੋਧ ਵਿੱਚ ਆ ਕੇ ਅਜਿਹਾ ਹਮਲਾ ਕੀਤਾ ਕਿ ਅਬਦਾਲੀ ਪੂਰੀ ਤਰ੍ਹਾਂ ਹਾਰ ਕੇ ਮੈਦਾਨ ਛੱਡ ਕੇ ਨੱਸ ਗਿਆ। ਸਤਾਰਾਂ ਮਾਰਚ ਨੂੰ ਉਹ ਸਤਲੁਜ ਟੱਪਿਆ ਤੇ ਲਾਹੌਰ ਦੇ ਰਾਹ ਵਾਪਸ ਅਫਗਾਨਿਸਤਾਨ ਮੁੜ ਗਿਆ। ਮੀਰ ਮੰਨੂ ਨੇ ਲੜਾਈ ਤਾਂ ਜਿੱਤ ਲਈ, ਪਰ ਹਾਰੇ ਹੋਏ ਵਿਦੇਸੀ ਅਬਦਾਲੀ ਦਾ ਪਿੱਛਾ ਕਰਨ ਦੀ ਲੋੜ ਨਾ ਸਮਝੀ। ਚਾਰ ਦਿਨ ਉਹ ਆਪਣੇ ਮੋਰਚਿਆਂ ਵਿੱਚ ਬੈਠਾ ਰਿਹਾ। ਸੋਲਾਂ ਮਾਰਚ ਨੂੰ ਸ਼ਾਹੀ ਫੌਜ ਮਾਣੂਪੁਰੋਂ ਚੱਲ ਕੇ ਸਤਲੁਜ ਦੇ ਪੱਤਣ ਤੇ ਆ ਬੈਠੀ। ਬਾਰਾਂ ਅਪ੍ਰੈਲ ਤੱਕ ਸਭ ਲਾਓ ਲਸ਼ਕਰ ਲੁਧਿਆਣੇ ਬੈਠਾ ਰਿਹਾ। ਬਾਦਸ਼ਾਹ ਨੇ ਮਾਣੂਪੁਰ ਦੀ ਫਤਿਹ ਦੀ ਖਬਰ ਸੁਣੀ ਤਾਂ ਨੌ ਅਪ੍ਰੈਲ ਨੂੰ ਮੀਰ ਮੰਨੂ ਦੇ ਨਾਮ ਲਾਹੌਰ ਤੇ ਮੁਲਤਾਨ ਦੀ ਸੂਬੇਦਾਰੀ ਦੀ ਸੰਦ ਜਾਰੀ ਕੀਤੀ। ਇਹ ਹੁਕਮ ਮੀਰ ਮੰਨੂ ਨੂੰ ਬਾਰਾਂ ਅਪ੍ਰੈਲ ਨੂੰ ਸਤਲੁਜ ਕੰਢੇ ਮਿਲਿਆ। ਇੱਥੋਂ ਉਹ ਤਾਂ ਅਹੁਦਾ ਸੰਭਾਲਣ ਵਾਸਤੇ ਲਾਹੌਰ ਨੂੰ ਚਲਾ ਗਿਆ ਤੇ ਸ਼ਹਿਜ਼ਾਦਾ ਅਹਿਮਦ ਵਾਪਸ ਦਿੱਲੀ ਮੁੜ ਗਿਆ। ਸ਼ਹਿਜ਼ਾਦਾ ਅਜੇ ਪਾਣੀਪਤ ਹੀ ਪੁੱਜਾ ਤਾਂ ਉਹਨੂੰ ਖਬਰ ਮਿਲੀ ਕਿ ਬਾਦਸ਼ਾਹ ਮੁਹੰਮਦ ਸ਼ਾਹ ਮਰ ਗਿਆ ਹੈ। ਫਿਰ ਅਹਿਮਦ ਸ਼ਾਹ ਦਿੱਲੀ ਦਾ ਬਾਦਸ਼ਾਹ ਬਣਿਆ ਤੇ ਸਫਦਰ ਜੰਗ ਵੱਡਾ ਵਜ਼ੀਰ। ਵੀਹ ਜੂਨ ਸਤਾਰਾਂ ਸੌ ਅੜਤਾਲੀ ਈਸਵੀ ਨੂੰ ਬਾਦਸ਼ਾਹ ਨੇ ਕਾਨੂੰਨੀ ਤੌਰ ਤੇ ਸਫਦਰ ਜੰਗ ਦੇ ਵਜ਼ੀਰ ਬਣਨ ਦਾ ਐਲਾਨ ਕੀਤਾ।
ਐਨੇ ਚਿਰ ਵਿੱਚ ਸਿੱਖਾਂ ਨੇ ਕੀ ਕੁਛ ਕੀਤਾ। ਛੋਟਾ ਘੱਲੂਘਾਰਾ ਸਿੱਖਾਂ ਉੱਤੇ ਬੜੀ ਭਾਰੀ ਸੱਟ ਸੀ, ਪਰ ਐਨੀ ਮਾਰ ਖਾ ਕੇ ਵੀ ਉਹ ਛੇਤੀ ਹੀ ਸੰਭਲ ਗਏ। ਜੂਨ ਅਠਾਰਾਂ ਸੌ ਛਿਆਲੀ ਈਸਵੀ ਨੂੰ ਲਖਪਤ ਸਿੰਘ ਦਾ ਪਿੱਛਾ ਛੱਡ ਕੇ ਮੁੜਿਆ। ਨਵੰਬਰ ਅਠਾਰਾਂ ਸੌ ਛਿਆਲੀ ਤੋਂ ਮਾਰਚ ਅਠਾਰਾਂ ਸੌ ਸੰਤਾਲੀ ਤੱਕ ਯਾਹੀਆ ਖਾਂ ਤੇ ਸ਼ਾਹ ਨਵਾਜ਼ ਲੜਦੇ ਰਹੇ। ਐਸੇ ਸਮੇਂ ਸਿੱਖ ਫੇਰ ਉੱਠ ਖਲੋਤੇ ਤੇ ਅੰਮ੍ਰਿਤਸਰ ਦੇ ਉਦਾਲੇ ਫਿਰਨ ਲੱਗੇ। ਅੰਮ੍ਰਿਤਸਰ ਸਰੋਵਰ ਦੇ ਉਦਾਲੇ ਮੁਗਲ ਹਾਕਮਾਂ ਦਾ ਬੜਾ ਕਰੜਾ ਪਹਿਰਾ ਸੀ। ਸਰੋਵਰ ਦੀਆਂ ਚੌਹਾਂ ਨੁੱਕਰਾਂ ਉੱਤੇ ਮਨਾਰੇ ਬਣਾ ਕੇ ਉਸ ਵਿੱਚ ਬੰਦੂਕਾਂ ਵਾਲੇ ਪਹਿਰੇਦਾਰ ਬਿਠਾਏ ਹੋਏ ਸਨ। ਉਹਨਾਂ ਨੂੰ ਹੁਕਮ ਸੀ ਕਿ ਕੋਈ ਵੀ ਸਿੱਖ ਇਸ਼ਨਾਨ ਕਰਨ ਆਵੇ ਤਾਂ ਉਸ ਨੂੰ ਗੋਲੀ ਮਾਰ ਦਿਓ। ਮੁਸਲਮਾਨ ਹਾਕਮਾਂ ਨੇ ਸਿੰਘਾਂ ਨੂੰ ਸੁਨੇਹਾ ਭੇਜਿਆ ਕਿ ਇਸ ਤਰ੍ਹਾਂ ਚੋਰਾਂ ਵਾਂਗ ਲੋਕੇ ਨਹੀਂ ਮਰਦਾਊਪਣਾ ਤਦ ਏ ਜੇ ਦਿਨੇ ਇਸ਼ਨਾਨ ਕਰਕੇ ਜਾਓ। ਤਾਂ ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੇ ਵਾਲਾ ਇੱਕ ਦਿਨ ਦੁਪਹਿਰ ਤੁਰਕੀ ਭੇਸ ਭਰ ਕੇ ਇਸ਼ਨਾਨ ਕਰਨ ਆ ਗਿਆ। ਸਰੋਵਰ ਵਿੱਚੋਂ ਇਸ਼ਨਾਨ ਕਰਕੇ ਤੇ ਸਿਰੋਂ ਪੱਗ ਲਾਹ ਕੇ ਉਹ ਕੇਸਾਂ ਦਾ ਜੂੜਾ ਵਿਖਾਉਂਦਾ ਹੋਇਆ ਜੈਕਾਰੇ ਛੱਡਦਾ ਭੱਜ ਗਿਆ। ਪੱਗ ਲਾਉਣ ਦਾ ਭਾਵ ਸੀ ਕਿ ਵੈਰੀ ਸਿਰ ਉੱਤੇ ਜੂੜਾ ਵੇਖ ਕੇ ਸਮਝ ਲੈਣ ਕਿ ਇਸ਼ਨਾਨ ਕਰਨ ਵਾਲਾ ਸਿੱਖ ਹੈ। ਉਸ ਬਹਾਦਰੀ ਦੀ ਯਾਦ ਵਿੱਚ ਅੱਜ ਤੱਕ ਮਰਿਆਦਾ ਚੱਲੀ ਆਉਂਦੀ ਹੈ ਕਿ ਅੰਮ੍ਰਿਤਸਰ ਸਰੋਵਰ ਵਿੱਚ ਪੱਗ ਲਾਹ ਕੇ ਨੰਗੇ ਸਿਰ ਇਸ਼ਨਾਨ ਕਰਦੇ ਹਨ। ਪੱਗ ਸਣੇ ਇਸ਼ਨਾਨ ਕਰਨਾ ਮਨ੍ਹਾ ਹੈ। ਫਿਰ ਤਾਂ ਕਈ ਸਿੱਖ ਦਸਾਂ ਦਸਾਂ ਵੀਹਾਂ ਵੀਹਾਂ ਦੇ ਜਥੇ ਬਣਾ ਕੇ ਇਸ਼ਨਾਨ ਕਰਨ ਆਉਣ ਲੱਗ ਪਏ। ਕਿਤੇ ਸਰਕਾਰੀ ਸਿਪਾਹੀਆਂ ਨਾਲ ਮੁੱਠਭੇੜ ਹੋ ਪੈਂਦੀ ਤਾਂ ਕੋਈ ਸ਼ਹੀਦ ਵੀ ਹੋ ਜਾਂਦਾ। ਇੱਥੇ ਹੀ ਬਸ ਨਹੀਂ, ਦਰਿਆ ਬਿਆਸ ਤੇ ਝਨਾਂ ਦਾ ਵਿਚਕਾਰਲਾ ਹਿੱਸਾ ਲਾਹੌਰ ਤੋਂ ਲੈ ਕੇ ਪਹਾੜਾਂ ਤੱਕ ਸਿੰਘਾਂ ਨੇ ਲੁੱਟ ਕੇ ਤਬਾਹ ਕਰ ਦਿੱਤਾ। ਜਿਹੜੇ ਵਿਰੋਧੀ ਕਾਬੂ ਆਏ, ਉਹਨਾਂ ਨੂੰ ਸੋਧਣ ਵਿੱਚ ਕਸਰ ਨਾ ਛੱਡੀ। ਛੋਟੇ ਘੱਲੂਘਾਰੇ ਵਾਲਾ ਘਾਟਾ ਸਿੰਘਾਂ ਨੇ ਕਿਸੇ ਹੱਦ ਤੱਕ ਪੂਰਾ ਕਰ ਲਿਆ।